ਬਾਬਾ ਕਾਲੂ ਜੀ ਦੇ ਮੰਦਿਰ ਦੇ ਵਿੱਚ ਚੂੜੀਆਂ ਦੀ ਫ੍ਰੀ ਸੇਵਾ ਰੱਖੀ ਹੋਈ ਹੈ ਤੇ ਮੈਨੂੰ ਬਹੁਤ ਵਧੀਆ ਲੱਗਾ ਤੇ ਮੈਂ ਕਿਹਾ ਚਲੋ ਗ੍ਰੀਨ ਤਾਂ ਰੈੱਡ ਤਾਂ ਸਾਰੇ ਪਵਾਉਂਦੇ ਆ, ਆਪਾਂ ਡਿਫਰੈਂਟ ਟਾਈਪ ਦੀਆਂ ਪਵਾ ਲਈਆਂ।
ਜੇ ਕੰਮ ਦਾ ਕੋਈ ਕਹਿ ਦੇ ਜਦੇ ਲੱਗ ਜੇ ਭੌਂਕਣ ਭੌਂਕਣ ਭੌਂਕਣੇ ਭੌਂਕਣ ਭੌਂਕਣੇ, ਛੱਪੜੀ 'ਚ ਪਾਣੀ ਲੈ ਕੇ ਡੁੱਬ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।
ਹਾਈ, ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ Nancy Arora ਤੇ ਅੱਜ ਅਸੀਂ ਪਹੁੰਚੇ ਹਾਂ ਪਾਂਸ਼ਟਾ ਦੇ ਬਾਬਾ ਕਾਲੂ ਮੰਦਿਰ 'ਚ, ਜਿੱਥੇ ਕਿ ਅੱਜ ਲੇਡੀਜ਼ ਬਹੁਤ ਸੋਹਣੀਆਂ ਸੋਹਣੀਆਂ ਤਿਆਰ ਹੋ ਕੇ ਆਈਆਂ ਤੇ ਤੀਆਂ ਮਨਾ ਰਹੀਆਂ ਨੇ, ਉਹ ਵੀ ਬਿਲਕੁਲ ਡਿਫਰੈਂਟ ਟਾਈਪ ਦਾ। ਤੇ ਆਓ ਉਹਨਾਂ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ। ਤੇ ਅੱਜ ਇੱਥੇ ਪਿੰਡ 'ਚ ਜਿਹੜੇ ਮੰਦਿਰ ਦੇ ਵਿੱਚ ਤੀਆਂ ਮਨਾ ਰਹੇ ਹੋ, ਉਹਦੇ ਬਾਰੇ ਦੱਸੋ ਸਾਨੂੰ।
ਅਸੀਂ ਤੀਆਂ ਦਾ ਪ੍ਰੋਗਰਾਮ ਹਰ ਸਾਲ ਮਨਾਉਂਦੇ ਹਾਂ। ਇਸ ਸਾਲ ਸਾਨੂੰ ਪ੍ਰਬੰਧਕ ਕਮੇਟੀ ਬਾਬਾ ਕਾਲੂ ਜੀ ਸਮਾਧ ਵਾਲਿਆਂ ਨੇ, ਕਮੇਟੀ ਵਾਲਿਆਂ ਨੇ ਨਾਲ ਸਪੋਰਟ ਕੀਤਾ ਅਤੇ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ ਆ। ਅਸੀਂ ਹਰ ਸਾਲ ਇਹ ਪ੍ਰੋਗਰਾਮ ਮਨਾਉਂਦੇ, ਸਾਡਾ ਇਹ ਪੰਜਵਾਂ ਪ੍ਰੋਗਰਾਮ ਆ।
ਆਂਟੀ, ਜਿੱਦਾਂ ਤੀਆਂ ਬਹੁਤ ਸਾਲਾਂ ਤੋਂ ਮਨਾਉਂਦੇ ਆ ਰਹੀਆਂ ਲੇਡੀਜ਼, ਬੱਚੀਆਂ, ਕੁੜੀਆਂ ਤਿਆਰ ਹੁੰਦੀਆਂ ਵਾ, ਇਹ ਮਨਾਈ ਕਿਉਂ ਜਾਂਦੀ ਆ?
ਮਨਾਈ ਇਸ ਕਾਰਨ ਜਾਂਦੀ ਆ ਕਿ ਕੁੜੀਆਂ ਸਹੁਰਿਆਂ ਦੇ ਕਰਕੇ ਹੀ ਪ੍ਰੋਬਲਮ ਆਉਂਦੀਆਂ ਆ, ਫਿਰ ਦੁੱਖ ਵਿੱਚ ਰਹਿੰਦੀਆਂ ਆ, ਜਾਂ ਜ਼ਿਆਦਾ ਬੱਚੇ ਫੋਨ ਵਿੱਚ ਵੜੇ ਹੋ ਆ। ਇਸ ਕਰਕੇ ਤੀਆਂ ਮਨਾਉਂਦੇ ਆ ਫਿਰ ਕੁੜੀਆਂ ਆਪਣੇ ਘਰਾਂ ਤੋਂ, ਨੂੰਹਾਂ ਅਤੇ ਕੁੜੀਆਂ ਇਕੱਠੀਆਂ ਹੋਣ, ਪੇਕਿਆਂ ਨੂੰ ਆਉਣ, ਜੋ ਬੁੜੀਆਂ ਕੁੜੀਆਂ ਇਕੱਠੀਆਂ ਹੋ ਕੇ ਪੀਂਘਾਂ ਝੂਟਣ ਅਤੇ ਇਸ ਖੁਸ਼ੀ ਮਨਾਉਣ ਕਿ ਜਿੰਨੇ ਗਮ ਆ, ਦਿਲ ਦੇ ਦੁੱਖ ਆ, ਸਾਰੇ ਭੁੱਲ ਜਾਂਦੀਆਂ। ਇਸ ਕਰਕੇ ਤੀਆਂ ਮਨਾਈਆਂ ਜਾਂਦੀਆਂ। ਤੀਆਂ ਦਾ ਇਹ ਆ ਵੀ ਪੀਂਘਾਂ ਝੂਟਣੀਆਂ, ਚੂੜੀਆਂ ਚੜ੍ਹਾਉਣੀਆਂ, ਮਹਿੰਦੀਆਂ ਲਗਾਉਣੀਆਂ, ਇਕੱਠੀਆਂ ਹੋ ਕੇ ਬੋਲੀਆਂ, ਗਿੱਧਾ, ਕਿੱਕਲੀ। ਇਸ ਕਰਕੇ ਤੀਆਂ ਮਨਾਈਆਂ ਜਾਂਦੀਆਂ ਕਿ ਕੁੜੀਆਂ ਆਪਣੇ ਘਰਾਂ ਤੋਂ ਆਉਣ, ਪੇਕਿਆਂ ਦੇ ਘਰ ਆ ਕੇ ਖੁੱਲ੍ਹੀਆਂ ਆਜ਼ਾਦ ਹਵਾ 'ਚ ਹੋ ਜਾਂਦੀਆਂ, ਕਿ ਸਹੁਰੇ ਦੇ ਘਰ ਜਾ ਕੇ ਥੋੜ੍ਹਾ ਘੁਟਨ ਹੁੰਦੀ ਆ, ਕੋਈ ਸਹੁਰੇ ਬੋਲਣ ਦਿੰਦੇ, ਕੋਈ ਨਹੀਂ ਬੋਲਣ ਦਿੰਦੇ। ਇਸ ਕਰਕੇ ਕੁੜੀਆਂ ਪੇਕਿਆਂ ਘਰ ਨੂੰ ਆਉਂਦੀਆਂ, ਤੀਆਂ ਮਨਾਉਣ ਵਾਸਤੇ ਤਾਂ ਆਉਂਦੀਆਂ। ਇਸੇ ਕਰਕੇ ਅਸੀਂ ਬਾਬਾ ਕਾਲੂ ਜੀ ਦੀ ਸਮਾਧ 'ਤੇ ਇਹ ਪ੍ਰੋਗਰਾਮ ਰੱਖਦੇ ਆ ਕਿ ਸਾਰੇ, ਇਹ ਸਾਡਾ ਪੰਜਵਾਂ ਪ੍ਰੋਗਰਾਮ ਆ। ਪਹਿਲਾਂ ਅਸੀਂ ਸਿੰਪਲ ਮਨਾਇਆ ਸੀ, ਹੁਣ ਸਾਡਾ ਕਮੇਟੀ ਨੇ ਸਾਥ ਦਿੱਤਾ ਸਾਰਾ, ਬਾਬਾ ਕਾਲੂ ਜੀ ਨੇ, ਜੋ ਸਰਪੰਚ ਸਾਹਿਬਾ ਵੀ ਆਉਣੇ ਆ, ਅਤੇ ਇਸ ਕਰਕੇ ਅਸੀਂ ਰੱਖਿਆ ਆ ਕਿ ਸਾਰੀਆਂ ਬੀਬੀਆਂ ਆਉਣ, ਜਿਹੜੀਆਂ ਕੱਲੀਆਂ ਮਨਾਉਂਦੀਆਂ, ਉਹ ਇਕੱਠੀਆਂ ਹੋ ਕੇ ਸਾਡੇ ਨਾਲ ਸਹਿਯੋਗ ਦੇ, ਸਾਰੀਆਂ ਰਲ ਕੇ ਬੈਠੀਏ।
ਮੈਂ ਜਦੋਂ ਆਈ ਇੱਥੇ ਤੇ ਮੈਨੂੰ ਬਹੁਤ ਵਧੀਆ ਔਰ ਡਿਫਰੈਂਟ ਟਾਈਪ ਦੀ ਲੱਗੀ ਕਿ ਤੀਆਂ ਤੁਸੀਂ ਮਨਾ ਰਹੇ ਹੋ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਸਾਨੂੰ ਵੀ।
ਅਸੀਂ ਤੀਆਂ ਨੱਚ ਕੇ ਵਿਖਾਉਂਦੇ ਹਾਂ, ਗਾ ਕੇ ਗਾਉਂਦੇ ਹਾਂ, ਮਨਾਉਂਦੇ ਹਾਂ।
ਝੂਮ ਕੇ ਮਨਾਉਂਦੇ, ਪੀਂਘਾਂ ਝੂਟਦੇ ਆ, ਨੱਚਦੇ ਟੱਪਦੇ ਆ, ਖੁਸ਼ੀ ਨਾਲ ਮਨਾਉਂਦੇ ਹਾਂ। ਹੋਰ ਅਸੀਂ ਗਿੱਧੇ ਪਾਉਂਦੇ ਹਾਂ, ਭੰਗੜੇ ਪਾਉਂਦੇ ਹਾਂ, ਸਾਰੇ ਬੱਚੇ, ਬੁੜੇ, ਜਵਾਨ ਸਾਰੇ ਤੀਆਂ ਦਾ ਤਿਉਹਾਰ ਮਨਾਉਂਦੇ ਆ।
ਆਂਟੀ, ਜਿੱਦਾਂ ਕਿ ਤੀਆਂ ਮਨਾਉਂਦੇ ਆ, ਸਾਰੇ ਅਲੱਗ-ਅਲੱਗ ਤਰ੍ਹਾਂ ਮਨਾਉਂਦੇ ਆ, ਤੇ ਤੁਸੀਂ ਤੀਆਂ 'ਚ ਕੀ ਇੰਜੋਏ ਕਰਦੇ ਹੋ?
ਇੰਜੋਏ ਅਸੀਂ ਕਰਦੇ ਹਾਂ, ਅਸੀਂ ਜਦੋਂ ਨੱਚਦੇ ਹਾਂ, ਟੱਪਦੇ ਹਾਂ, ਗਾਉਂਦੇ ਹਾਂ, ਸਾਨੂੰ ਖੁਸ਼ੀ ਜਿੱਦਾਂ ਮਿਲਦੀ ਆ ਵੀ ਅਸੀਂ ਹੋਰ ਵੀ ਜ਼ਿਆਦਾ ਵਧੀਆ ਗਾਈਏ, ਵਧੀਆ ਕਹੀਏ, ਵਧੀਆ ਬੋਲੀਆਂ ਪਾਈਏ, ਸਾਰੇ ਸੁਣਨ ਸਾਡੀਆਂ ਬੋਲੀਆਂ। ਜਦੋਂ ਸਕਿੱਟਾਂ ਵੀ ਕਰਾਂਗੇ, ਉਹ ਵੀ ਸਾਨੂੰ ਚੰਗੀਆਂ ਲੱਗਦੀਆਂ ਜਿੱਦਾਂ ਆਪਸ ਦੇ ਵਿੱਚ ਸਾਰੇ ਇਕੱਠੇ ਹੋ ਕੇ ਬੋਲੀ।
ਜਿੱਦਾਂ ਤੁਸੀਂ ਮੈਰਿਡ ਹੋ, ਜਦੋਂ ਤੁਸੀਂ ਅਨਮੈਰਿਡ ਹੁੰਦੇ ਸੀਗੇ ਉਦੋਂ ਤੀਆਂ ਕਿੱਦਾਂ ਮਨਾਉਂਦੇ ਸੀ ਤੇ ਵਿਆਹ ਤੋਂ ਬਾਅਦ ਕਿੱਦਾਂ ਮਨਾਉਂਦੇ ਆ?
ਉਦੋਂ ਪਹਿਲਾਂ ਜਿੱਦਾਂ ਸਹੇਲੀਆਂ ਸਹੇਲੀਆਂ ਇਕੱਠੀਆਂ ਹੋ ਕੇ ਅਸੀਂ ਜਿੱਦਾਂ ਮਤਲਬ ਕਿ ਨੱਚਣਾ, ਗਾਉਣਾ, ਟੱਪਣਾ, ਮਤਲਬ ਆਪਣੇ ਜਿੱਦਾਂ ਦਾ ਦਿਲ ਕੀਤਾ ਉੱਦਾਂ ਇੰਜੋਏ ਕਰੀਦਾ ਸੀਗਾ। ਵਿਆਹ ਤੋਂ ਬਾਅਦ ਹੁਣ ਅਸੀਂ ਇੱਥੇ ਆ ਕੇ ਆਪਣੀ ਫੈਮਿਲੀ ਦੇ ਨਾਲ, ਜਿੱਦਾਂ ਸੱਸ ਸਹੁਰਾ ਹੁੰਦੇ ਆ, ਸੱਸਾਂ ਦੇ ਨਾਲ ਆ ਕੇ ਅਸੀਂ ਆਪਣਾ ਤੀਆਂ ਤਿਉਹਾਰ ਮਨਾਉਂਦੇ ਹਾਂ। ਆਂਢੀ ਗੁਆਂਢੀ ਨਾਲ, ਸਹੇਲੀਆਂ ਇੱਥੇ ਆ ਕੇ ਬਣਾ ਲਈ ਦੀਆਂ, ਫਿਰ ਉਹਨਾਂ ਨਾਲ ਇਕੱਠੇ ਹੋ ਕੇ ਅਸੀਂ ਇਹਦਾ ਤੀਆਂ ਮਨਾਉਂਦੇ ਹਾਂ।
ਤੁਹਾਡਾ ਫੇਵਰੇਟ ਕਲਰ ਕਿਹੜਾ ਵਾ?
ਯੈਲੋ।
ਤੁਸੀਂ ਪਾਇਆ ਤਾਂ ਅੱਜ ਪਿੰਕ ਹੈ।
ਨਹੀਂ, ਉਹਦੀ ਵੀ ਪਿੰਕ ਵੀ ਬਹੁਤ ਵਧੀਆ ਲੱਗਦਾ ਆ।
ਪਿੰਕ ਵੀ ਵਧੀਆ ਲੱਗਦਾ।
ਹਾਂਜੀ।
ਤੁਹਾਡੇ ਹਸਬੈਂਡ ਨੂੰ ਕਿਹੜਾ ਪਸੰਦ ਆ ਕਲਰ?
ਹਸਬੈਂਡ ਨੂੰ ਵੀ।
ਪਿੰਕ ਪਸੰਦ ਆ ਨਾ, ਅੱਜ ਤਾਂ ਹੀ ਉਹਨਾਂ ਦਾ ਤੀਆਂ ਤੇ ਅੱਜ ਮੈਂ ਹਸਬੈਂਡ ਦਾ ਪਾ ਕੇ ਆਈ ਫੇਵਰੇਟ।
ਹਾਂਜੀ।
ਮਹਿੰਦੀ ਵੀ ਸਾਨੂੰ ਦਿਖਾਓ ਕਿਹੜੀ ਲਾਈ ਆ, ਕਿੰਨੇ ਲਾਈ?
ਮੈਂ ਆਪ ਹੀ ਲਾਈ ਹੈ।
ਆਪੇ ਲਾਈ ਆ, ਸੋਹਣੀ ਲਾਈ ਆ।
ਹਾਂਜੀ।
ਚਲੋ ਇਹ ਵੀ ਆਪਣੇ ਕੋਲ ਇੱਕ ਟੈਲੈਂਟ ਹੋਣਾ ਚਾਹੀਦਾ ਕਿ ਇੱਕ ਮਹਿੰਦੀ ਤੁਸੀਂ ਲਾ ਰਹੇ ਹੋ ਖੁਦ।
Thank you. ਹਾਂਜੀ। ਮੈਨੂੰ ਸ਼ੌਂਕ ਬਹੁਤ ਆ ਜਿੱਦਾਂ ਹੋਰ ਜਿੱਦਾਂ ਤੀਆਂ ਦੇ ਵਿੱਚ ਸਾਉਣ ਦੇ ਮਹੀਨੇ ਨਾ ਮਹਿੰਦੀ ਲਾਉਣ ਦਾ, ਜਿੱਦਾਂ ਚੂੜੀਆਂ ਪਾਉਣ ਦਾ, ਇੱਦਾਂ ਦਾ ਬਹੁਤ ਸ਼ੌਂਕ ਆ।
ਹੋਰ ਕਿਸ ਕਿਸ ਚੀਜ਼ ਦਾ ਸ਼ੌਂਕ ਆ? ਚੂੜੀਆਂ ਪਾਈਆਂ ਨਹੀਂ ਬਟ
ਹਾਂਜੀ, ਪਾਈਆਂ ਹੁਣ ਬਹੁਤ ਕਾਫੀ ਹੋ ਗਈਆਂ, ਟੁੱਟ ਗਈਆਂ।
ਟੁੱਟ ਗਈਆਂ।
ਹਾਂਜੀ।
ਆਂਟੀ ਜੀ ਨਾ ਤਿਰਛੀਆਂ ਨਜ਼ਰਾਂ ਨਾਲ ਮੈਨੂੰ ਦੇਖ ਰਹੇ ਸੀ ਕਿ ਇਹ ਮੇਰੇ ਤੋਂ ਹੀ ਆਉਣ ਲੱਗੀ ਹੁਣ, ਬਸ ਮੈਂ ਆ ਗਈ ਤੁਹਾਡੇ ਕੋਲ। ਹਾਂਜੀ ਆਂਟੀ, ਤੁਹਾਡਾ ਫੇਵਰੇਟ ਕਲਰ ਕਿਹੜਾ ਵਾ?
ਬਸ ਪੀਲਾ ਹੀ।
ਬਸ ਜਿਹੜਾ ਪੀਲਾ ਹੀ ਆ, ਜਿਹੜਾ ਪਾਇਆ ਹੋਇਆ ਉਹੀ ਫੇਵਰੇਟ ਕਲਰ ਆ। ਅੱਜ ਫਿਰ ਕਿੱਦਾਂ ਤੀਆਂ ਮਨਾ ਰਹੇ ਹੋ?
ਹਾਂਜੀ, ਅਸੀਂ ਬਾਬਾ ਕਾਲੂ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਆਪਣਾ ਤੀਆਂ ਦਾ ਪ੍ਰੋਗਰਾਮ ਮਨਾਉਣ ਵਾਸਤੇ ਸਹਿਯੋਗ ਦਿੱਤਾ, ਤਾਂ ਕਿ ਅਸੀਂ ਆਪਣਾ ਪੰਜਾਬੀ ਵਿਰਸਾ ਹਰ ਸਾਲ ਦੀ ਤਰ੍ਹਾਂ ਯਾਦ ਰੱਖੀਏ।
ਹਾਂਜੀ, ਤੁਹਾਡਾ ਕੀ ਨਾਮ ਆ?
ਸੰਦੀਪ ਕੌਰ।
ਕੀ ਕਰਦੇ ਹੋ ਤੁਸੀਂ?
ਕੁਛ ਨਹੀਂ, ਬਾਹਰੋਂ ਹੀ ਆਏ ਆ।
ਬਾਹਰੋਂ ਆਏ ਆ? ਕਿੱਥੋਂ ਆਏ ਹੋ?
ਇਟਲੀ ਤੋਂ ਆਏ।
ਇਟਲੀ ਤੋਂ। ਫਿਰ ਤੀਆਂ ਸਪੈਸ਼ਲ ਤੀਆਂ ਮਨਾਉਣ ਆਏ ਹੋ?
ਹਾਂਜੀ।
ਪਰ ਤੀਆਂ ਮਨਾਉਣ ਲਈ ਤੁਸੀਂ ਪ੍ਰੋਪਰ ਰੈਡੀ ਹੋ ਕੇ ਨਹੀਂ ਆਏ ਅੱਜ।
ਹਾਂ, ਅੱਜ ਤਾਂ
ਅੱਜ ਤਾਂ ਬੰਦਾ ਸੀ,
ਨਹੀਂ, ਅੱਜ ਕਿਤੇ ਗਏ ਹੋਏ ਸੀ ਅਸੀਂ ਤਾਂ ਥੋੜਾ ਹਾਂ, ਲੇਟ ਹੋ ਗਏ।
ਲੇਟ ਹੋ ਗਏ। ਕੀ ਕਰਨਾ ਅੱਜ ਫਿਰ ਤੁਸੀਂ?
ਕੁਛ ਨਹੀਂ ਕਰਨਾ, ਬਸ ਦੇਖਣ ਆਏ ਆ। ਫਸਟ ਟਾਈਮ ਦੇਖ ਫਸਟ ਟਾਈਮ ਦੇਖਣਾ।
ਬਸ ਦੇਖਣਾ ਹੀ ਆ। ਜਿੰਨਾ ਤੇ ਮੇਰਾ ਹੱਥ ਰੱਖ ਹੋ ਗਿਆ ਉਹਨਾਂ ਨੂੰ ਬੋਲਣਾ ਹੀ ਪੈਣਾ। ਤੁਸੀਂ ਇੰਨੇ ਸੋਹਣੇ ਲੱਗ ਰਹੇ ਹੋ, ਅੱਗੇ ਵੀ ਇੱਦਾਂ ਸੋਹਣੇ ਲੱਗਦੇ ਹੋ।
Thank you ਜੀ। ਪਤਾ ਨਹੀਂ।
ਹਸਬੈਂਡ ਨੇ ਕੰਪਲੀਮੈਂਟ ਨਹੀਂ ਦਿੱਤਾ ਕਦੀ?
ਨਹੀਂ, ਬਹੁਤ ਦਿੰਦੇ ਆ।
ਫਿਰ ਤੀਆਂ ਕਿੱਦਾਂ ਮਨਾਉਂਦੇ ਹੋ?
ਤੀਆਂ ਮੈਂ ਤਾਂ ਫਸਟ ਟਾਈਮ ਮਨਾਉਣ ਲੱਗੀ ਆ।
ਕਦੀ ਵੀ ਨਹੀਂ ਮਨਾਇਆ?
ਨਹੀਂ।
ਪਹਿਲੇ ਕਿੱਥੇ ਰਹਿੰਦੇ ਹੁੰਦੇ ਸੀ?
ਪਹਿਲਾਂ ਮੈਂ ਤਾਂ ਆਪਣੇ ਮਾਇਕੇ ਸੀਗੀ, ਹੁਣ ਮੈਂ ਇੱਥੇ ਸਹੁਰੇ ਆ, ਬਟ ਮੈਂ ਆਈ ਫਸਟ ਟਾਈਮ ਆ ਇੱਥੇ।
ਅੱਛਾ।
ਅੱਜ ਦਾ ਵੈਸੇ ਆ ਲੱਗਾ ਆ ਨਾ।
ਫਿਰ ਜਿੱਦਾਂ ਜਿੰਨਾ ਕੁ ਮਨਾ ਚੁੱਕੇ ਆ ਤੁਸੀਂ, ਤੁਹਾਨੂੰ ਕਿੱਦਾਂ ਦਾ ਲੱਗਾ?
ਹਾਂਜੀ, ਬੜਾ ਵਧੀਆ ਲੱਗਾ।
ਅਗਲਾ ਐਕਸਪੀਰੀਅੰਸ ਕੀ ਰੱਖਣਾ ਚਾਹੁੰਦੇ ਕਿ ਨੈਕਸਟ ਈਅਰ ਆਉਣਾ ਚਾਹੁੰਦੇ ਫਿਰ?
ਹਾਂਜੀ ਹਾਂਜੀ, ਜ਼ਰੂਰ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪੂਨਮ।
ਪੂਨਮ, ਬੜਾ ਪਿਆਰਾ ਨਾਮ ਹੈ। ਕਿਹਨੇ ਰੱਖਿਆ ਸੀ?
ਮੇਰੇ ਪਾਪਾ ਨੇ।
ਪਾਪਾ ਨੇ ਰੱਖਿਆ। ਫਿਰ ਪੁੱਛਿਆ ਨਹੀਂ ਕਿ ਕਿਉਂ ਰੱਖਿਆ ਪੂਨਮ?
ਨਹੀਂ।
ਜਿੱਦਾਂ ਕਿ ਤੁਸੀਂ ਸੂਟ ਪਾਇਆ ਪਿੰਕ ਕਲਰ ਦਾ, ਤੁਹਾਡਾ ਫੇਵਰੇਟ ਕਲਰ ਕਿਹੜਾ?
ਮੇਰਾ ਫੇਵਰੇਟ ਵਾਈਟ।
ਵਾਈਟ ਹੈ। ਤੇ ਅੱਜ ਪਿੰਕ ਲਈ ਕਿਹਨੇ ਤੁਹਾਨੂੰ ਸੁਜੈਸਟ ਕੀਤਾ ਕਿ ਪਿੰਕ ਪਾਓ?
ਮੇਰੇ ਬੱਚਿਆਂ ਨੇ।
ਅੱਛਾ, ਬੱਚਿਆਂ ਨਾਲ ਬੜਾ ਪਿਆਰ ਹੈ ਇਹਨਾਂ ਦਾ, ਬੱਚਿਆਂ ਦੀ ਗੱਲ ਮੰਨ ਕੇ ਆਏ ਅੱਜ। ਕਿਹੜਾ ਬੱਚਾ ਹੈ ਪਿਆਰਾ ਜਿਹਾ? ਅੱਛਾ, ਕੁੜੀ ਤੁਹਾਡੀ ਵੀਡੀਓ ਬਣਾ ਰਹੀ ਹੈ, ਨੈਟ ਤੇ ਪਾਓਗੇ ਅੱਜ।
ਹਾਂਜੀ, ਮੇਰੇ ਦੋ ਬੇਟੇ।
ਬੱਚੇ ਬੜੇ ਆਦਤ ਅੱਜ ਕੱਲ੍ਹ ਦੇ, ਸੋਸ਼ਲ ਮੀਡੀਆ ਤੇ ਪੂਰਾ ਐਕਟਿਵ ਰਹਿੰਦੇ ਆ।
ਹਾਂਜੀ, ਇਹ ਗੱਲ ਤਾਂ ਹੈਗੀ ਆ।
ਬੱਚੇ ਰਹਿੰਦੇ ਐਕਟਿਵ, ਵੱਡਿਆਂ ਨੂੰ ਵੀ ਐਕਟਿਵ ਰਹਿਣਾ ਚਾਹੀਦਾ ਨਾ।
ਹਾਂਜੀ।
ਫਿਰ ਤੁਸੀਂ ਕਿਉਂ ਨਹੀਂ ਰਹਿੰਦੇ?
ਨਹੀਂ, ਮੈਂ ਤਾਂ ਐਕਟਿਵ ਬਹੁਤ ਆ।
ਐਕਟਿਵ ਹੋ? ਕਿਹੜੀ ਆਈਡੀ ਤੁਹਾਡੀ?
ਮੇਰੀ ਹੈਗੀ ਆ YouTube ਤੇ ਹੈਗੀ ਆ ਭੈਣਾਂ ਦਾ ਵੀਰ।
ਭੈਣਾਂ ਦਾ ਵੀਰ?
ਹਾਂਜੀ, ਮੇਰੇ YouTube channel.
ਵਾਹ, ਬੜਾ ਡਿਫਰੈਂਟ ਨਾਮ ਰੱਖਿਆ, ਭੈਣਾਂ ਦਾ ਵੀਰ।
ਮੇਰੀਆਂ ਜਦੋਂ ਦੋਨੋਂ ਬੇਟੀਆਂ ਸੀ ਉਦੋਂ ਮੈਂ ਸਿਲੈਕਟ ਕੀਤਾ ਸੀ।
ਅੱਛਾ, ਮਤਲਬ ਬੱਚਿਆਂ ਤੇ ਹੀ ਬਣਾਈ ਹੋਈ ਆਈਡੀ ਵੀ, ਤੇ ਫਿਰ ਵੀਡੀਓ ਵੀ ਬੱਚਿਆਂ ਦੀਆਂ ਪਾਉਂਦੇ ਹੋਣੇ ਨਾ?
ਹਾਂਜੀ, ਬੱਚੇ ਤੇ ਬਣਾਈ। ਹਾਂਜੀ, ਬੱਚਿਆਂ ਦੀਆਂ ਵੀ ਆਪਣੀਆਂ ਵੀ ਆ।
ਹਾਂਜੀ ਆਂਟੀ ਜੀ, ਤੁਸੀਂ ਕਿਹੜੇ ਕਲਰ ਦਾ ਸੂਟ ਪਾਇਆ?
ਮੈਂ
ਇਹੀ ਸਵਾਲ ਆ ਮੇਰਾ।
Dark wine, dark wine.
Dark wine. ਕਿਹਨੇ ਸਿਲੈਕਟ ਕੀਤਾ ਸੀ?
ਮੇਰੇ ਹਸਬੈਂਡ ਨੇ।
ਵਾਹ, ਹਸਬੈਂਡ ਦੀ ਚੋਇਸ ਪਾਈ ਅੱਜ। ਫਿਰ ਹਸਬੈਂਡ ਨੇ ਕਿਹਾ, ਤਾਰੀਫ ਕੀਤੀ ਕਿ ਬਹੁਤ ਸੋਹਣੇ ਲੱਗ ਰਹੇ ਹੋ?
ਉਹ ਆਲਵੇਜ਼ ਕਰਦੇ ਆ।
ਅੱਛਾ, ਹਰ ਹਮੇਸ਼ਾ ਹੀ ਕਰਦੇ ਆ। ਮਹਿੰਦੀ ਨਹੀਂ ਲਾਈ ਤੁਸੀਂ ਅੱਜ?
ਮਹਿੰਦੀ ਐਕਚੁਅਲੀ ਮੈਨੂੰ ਕੱਲ੍ਹ ਹੀ ਪਤਾ ਲੱਗਾ ਉਹਦੇ ਕਰਕੇ।
ਕਿ ਪ੍ਰੋਗਰਾਮ ਕਰਨਾ ਇਹਨਾਂ ਨੇ?
ਹਾਂਜੀ, ਪ੍ਰੋਗਰਾਮ ਕਰਨਾ ਹੈ ਤੇ ਮੈਨੂੰ 16 ਸਾਲਾਂ ਚ ਫਸਟ ਟਾਈਮ ਹੈ ਕਿ ਮੈਂ ਤੀਆਂ ਦੇ ਤਿਉਹਾਰ ਤੇ ਆਈ ਹਾਂ।
ਅੱਛਾ, ਫਿਰ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂ, ਐਕਸਪੀਰੀਅੰਸ ਵਧੀਆ। ਜੇ ਇਦਾਂ ਦੇ ਹੋਰ ਉਪਰਾਲੇ ਕੀਤੇ ਜਾਣ ਤਾਂ ਵਧੀਆ ਹੋ ਸਕਦਾ ਆ। ਜਿਹੜਾ ਕੁੜੀਆਂ ਚਿੜੀਆਂ ਆ, ਨੂੰਹਾਂ ਆ, ਉਹਨਾਂ ਦੇ ਜਿਹੜੇ ਅੰਦਰਲੇ ਚਾਅ ਆ ਉਹ ਨਿਕਲ ਕੇ ਬਾਹਰ ਆ ਸਕਦੇ ਆ। ਅਸੀਂ ਆਪਣੇ ਘਰਾਂ ਤੱਕ ਹੀ ਸੀਮਤ ਰਹਿ ਜਾਂਦੇ। ਜੇ ਅਸੀਂ ਇਦਾਂ ਦੇ ਪ੍ਰੋਗਰਾਮ ਉਲੀਕਾਂਗੇ ਨਾ ਤੇ ਆਉਣ ਵਾਲੇ ਟਾਈਮ ਵਿੱਚ ਬਹੁਤ ਕੁਝ ਅਸੀਂ ਲੈ ਸਕਦੇ ਆ, ਆਪਣੇ ਸਮਾਜ ਤੋਂ ਸੇਧ ਲੈ ਸਕਦੇ। ਸਾਡੀਆਂ ਬੱਚੀਆਂ 'ਚ ਕਿੰਨਾ ਹੁਨਰ ਹੈ, ਸਾਡੇ 'ਚ ਕਿੰਨਾ ਹੁਨਰ ਹੈ। ਸਿਰਫ ਇੱਕ ਕੋਸ਼ਿਸ਼ ਕਰਨ ਦੀ ਲੋੜ ਹੈ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਨੀਰੂ ਪਰਮਾਰ ਹੈ।
ਤੇ ਤੁਸੀਂ ਇੱਥੇ ਕੀ ਕਰ ਰਹੇ ਹੋ?
ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾਉਣ ਆਏ ਹਾਂ। ਸਾਡੇ ਪਿੰਡ 'ਚ ਹਰ ਸਾਲ ਮਨਾਇਆ ਜਾਂਦਾ ਹੈ, ਤਾਂ ਅਸੀਂ ਵੀ ਐਤਕੀ ਵਾਰ ਫਿਰ ਇਸ ਤਿਉਹਾਰ ਅੰਦਰ ਸ਼ਾਮਿਲ ਹੋਣ ਆਏ ਹਾਂ।
ਤੁਸੀਂ ਤੀਆਂ ਕਿੱਦਾਂ ਮਨਾਉਣ ਆਏ ਹੋ?
ਨੱਚ ਕੇ, ਟੱਪ ਕੇ, ਝੂਲਾ ਝੂਲ ਕੇ, ਹਾਂਜੀ, ਹਾਂ, ਧੂਮ ਮਚਾ ਕੇ, ਬੱਚਿਆਂ ਦੀ ਪਰਫਾਰਮੈਂਸਿਸ ਦੇਖਾਂਗੇ।
ਧੂਮ ਮਚਾ ਕੇ। ਬੱਚਿਆਂ ਦੀ ਪਰਫਾਰਮੈਂਸ ਹੀ ਕਿਉਂ, ਖੁਦ ਕਿਉਂ ਨਹੀਂ ਕਰੋਗੇ?
ਕਿਉਂਕਿ ਸਾਨੂੰ ਆਉਂਦਾ ਨਹੀਂ, ਅਸੀਂ ਦੇਖ ਕੇ ਖੁਸ਼ ਹੋਣ ਵਾਲੇ ਬੰਦੇ ਆ।
ਨਹੀਂ, ਇਦਾਂ ਨਹੀਂ ਹੋਣਾ ਚਾਹੀਦਾ, ਖੁਦ ਵੀ ਕਰੋ, ਕਿਉਂਕਿ ਜ਼ਿਆਦਾ ਤੌਰ ਤੇ ਤਾਂ ਇਹ ਲੇਡੀਜ਼
ਹਾਂ, ਕੋਸ਼ਿਸ਼ ਪੂਰੀ ਕਰਾਂਗੇ। ਹਾਂਜੀ ਹਾਂਜੀ।
ਯੂਥ ਨੂੰ ਸੰਭਾਲ ਰਹੇ ਆ ਤਾਂ ਬੱਚੇ ਹੀ ਕਰੋਗੇ ਹੁਣ।
ਨਹੀਂ, ਲੇਡੀਜ਼ ਦਾ ਦਿਨ ਹੈ, ਲੇਡੀਜ਼ ਨੂੰ ਆਪ ਵੀ ਤਾਂ ਕਰਨਾ ਚਾਹੀਦਾ।
ਡੈਡੀਕੇਸ਼ਨ ਸਾਡੀ ਪੂਰੀ ਹੈ, ਸਾਡੀ ਡੈਡੀਕੇਸ਼ਨ ਪੂਰੀ ਹੈ, ਬਟ ਇਹ ਹੈ ਕਿ ਹਾਂ ਵੀ ਹੁਣ ਬੱਚਿਆਂ ਨੂੰ ਪ੍ਰੋਤਸਾਹਿਤ ਕਰਾਂਗੇ ਤਾਂ ਅੱਗੇ ਬੱਚੇ ਫਿਰ ਜ਼ਿਆਦਾ ਵਧੀਆ ਕਰਨਗੇ ਨਾ, ਇਸ ਕਰਕੇ।
ਆਂਟੀ, ਤੁਸੀਂ ਚੂੜੀਆਂ ਚੜਵਾਉਣ ਖੜੇ ਹੋ?
ਹਾਂਜੀ, ਚੂੜੀਆਂ ਚੜਾਉਣ ਖੜੇ ਹਾਂ ਅਸੀਂ।
ਤੁਹਾਡੀ ਵਾਰੀ ਬਸ ਆਉਣ ਵਾਲੀ ਆ।
ਹਾਂਜੀ, ਆਉਣ ਵਾਲੀ ਸਾਡੀ ਵਾਰੀ।
ਤੇ ਜਿੱਦਾਂ ਕਿ ਤੁਸੀਂ ਤੀਆਂ ਮਨਾਉਣ ਆਏ ਹੋ ਅੱਜ, ਤੀਆਂ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ ਕਿ ਤੀਆਂ ਕਿਉਂ ਮਨਾਈ ਜਾਂਦੀ ਹੈ,
ਤੀਆਂ ਮਨਾਉਣ ਆਏ ਅਸੀਂ। ਤੀਆਂ ਮਨਾਈਆਂ ਜਾਂਦੀਆਂ ਸਾਉਣ ਦੇ ਮਹੀਨੇ। ਹਾਂਜੀ, ਗਿੱਧਾ ਭੰਗੜਾ।
ਤੇ ਬੱਚਿਆਂ ਨੂੰ ਕੀ ਦੱਸਦੇ ਆ ਕਿ ਤੀਆਂ 'ਚ ਕੀ ਕਰਿਆ ਚਾਹੀਦਾ?
ਤੀਆਂ 'ਚ ਗਿੱਧਾ ਭੰਗੜਾ ਇਹੀ ਪਾਉਣਾ ਚਾਹੀਦਾ ਹੈ। ਹਾਂ, ਏਅਰ ਕੰਡੀਸ਼ਨ ਕਰਨੀ ਚਾਹੀਦੀ ਹੈ।
ਤੇ ਅੱਜ ਇਹ ਮੇਲੇ ਤੇ ਜਿਹੜੀਆਂ ਚੂੜੀਆਂ ਵਾਸਤੇ ਬੁਲਾਇਆ ਤੁਹਾਨੂੰ, ਇਹ ਫ੍ਰੀ ਆਫ ਕੋਸਟ ਹੈ?
ਹਾਂਜੀ, ਇਹ ਜਿਹੜਾ ਇਹ ਮੰਦਿਰ ਹੈ ਬਾਬਾ ਕਾਲੂ, ਇਹਦੇ ਤਰਫ ਤੇ ਸਾਰਿਆਂ ਨੂੰ 6-6 ਚੂੜੀਆਂ ਦਾ ਕੀਤਾ ਗਿਆ। ਜਿਹੜੀ ਲੇਡੀਜ਼, ਲੜਕੀ ਕੋਈ ਵੀ ਹੋਵੇ, 6-6 ਚੂੜੀਆਂ ਪਾਉਣੀਆਂ ਸਾਰਿਆਂ ਨੇ।
ਚਲੋ ਫਿਰ ਆਪਾਂ ਵੀ ਚੜਵਾਉਂਦੇ ਹਾਂ, ਸਾਡੀ ਵੀ ਚੜਾ ਦਿਓ।
ਹਾਂਜੀ, ਆਪ ਵੀ ਚੜਵਾ। ਬਿਲਕੁਲ ਜੀ, ਜਿਹੜੀ ਮਰਜ਼ੀ ਪਾਓ ਤੁਸੀਂ, ਰੰਗ ਪਸੰਦ ਕਰੋ ਕਿਹੜੀਆਂ ਪਵਾਉਣੀਆਂ।
ਚਲੋ ਰੰਗ ਵੀ ਪਸੰਦ ਕਰ ਲੈਂਦੇ ਹਾਂ।
ਰੈੱਡ ਗ੍ਰੀਨ ਪਵਾ ਲਓ 6-6।
ਮੈਂ ਵੀ ਚੂੜੀਆਂ ਚੜਵਾ ਰਹੀ ਹਾਂ, ਜੋ ਕਿ ਇੱਥੇ ਬਾਬਾ ਕਾਲੂ ਜੀ ਦੇ ਮੰਦਿਰ ਦੇ ਵਿੱਚ ਚੂੜੀਆਂ ਦੀ ਫ੍ਰੀ ਸੇਵਾ ਰੱਖੀ ਹੋਈ ਹੈ, ਤੇ ਮੈਨੂੰ ਬਹੁਤ ਵਧੀਆ ਲੱਗਾ। ਤੇ ਮੈਂ ਕਿਹਾ ਚਲੋ ਗ੍ਰੀਨ ਤਾਂ ਰੈੱਡ ਤਾਂ ਸਾਰੇ ਪਵਾਉਂਦੇ ਆ, ਆਪਾਂ ਡਿਫਰੈਂਟ ਟਾਈਪ ਦੀਆਂ ਪਵਾ ਲਈਆਂ।
ਪਿੰਡ ਪਾਂਸ਼ਟਾ।
ਆਪਾਂ ਦੋਨਾਂ ਹੱਥਾਂ ਦੇ 12-12 ਪਵਾ ਲਈਆਂ। ਜੀ ਮੰਦਿਰ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਅੱਜ ਤੀਆਂ ਦਾ ਪ੍ਰੋਗਰਾਮ ਤਾਂ ਕਰਵਾ ਹੀ ਰਹੇ ਆ, ਸਾਰੇ ਹੀ ਕਰਵਾ ਰਹੇ ਆ, ਪਰ ਇਸ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਇੱਕ ਨਵੀਂ ਚੀਜ਼ ਤੁਹਾਨੂੰ ਦੱਸਣ ਜਾ ਰਹੇ ਹਾਂ। ਚੂੜੀਆਂ ਤਾਂ ਫ੍ਰੀ ਵਿੱਚ ਹੋ ਰਹੀਆਂ ਨੇ, ਚੂੜੀਆਂ ਫ੍ਰੀ ਵਿੱਚ ਮਿਲ ਰਹੀਆਂ ਸਾਰਿਆਂ ਨੂੰ, 6-6 ਚੂੜੀਆਂ ਵੰਡ ਰਹੇ ਆ। ਇਹਦੇ ਨਾਲ ਨਾਲ ਗੋਲ ਗੱਪਿਆਂ ਦੀ ਸੇਵਾ ਵੀ ਫ੍ਰੀ ਹੋ ਰਹੀ ਹੈ। ਇੱਥੇ ਤਾਂ ਬੜਾ ਇੰਜੋਏ ਕਰ ਰਹੇ ਹਾਂ ਆਪਾਂ, ਬਹੁਤ ਜ਼ਿਆਦਾ ਮਸਤੀ ਕਰ ਰਹੇ ਹਾਂ, ਫੁੱਲ ਇੰਜੋਏ ਕਰਾ ਰਹੇ ਹਾਂ, ਕਰ ਵੀ ਰਹੇ ਹਾਂ ਤੇ ਕਰਵਾ ਵੀ ਰਹੇ ਹਾਂ। ਤੀਆਂ ਦਾ ਤਿਉਹਾਰ ਬੜਾ ਵਧੀਆ ਮਨਾ ਰਹੇ ਹਾਂ ਤੇ ਅਸੀਂ ਵੀ ਪੂਰਾ ਫੁੱਲ ਇੰਜੋਏ ਕਰ ਰਹੇ ਹਾਂ ਤੇ ਤੁਹਾਡਾ ਵੀ ਐਂਟਰਟੇਨਮੈਂਟ ਹੋ ਰਿਹਾ ਹੈ। ਅਸੀਂ ਵੀ ਮਸਤੀ ਕਰ ਰਹੇ ਹਾਂ, ਡਾਂਸ ਕਰ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਝੂਲੇ ਝੂਲ ਰਹੇ ਹਾਂ, ਗੋਲ ਗੱਪੇ ਖਾ ਰਹੇ ਹਾਂ, ਚੂੜੀਆਂ ਪਵਾ ਰਹੇ ਹਾਂ। <laughs> ਮਜ਼ਾ ਆ ਰਿਹਾ ਸਾਨੂੰ।
ਪਾਂਸ਼ਟਾ ਪਿੰਡ ਦੇ ਸਰਪੰਚ ਕੁਲਵੰਤ ਕੌਰ ਮੈਡਮ, ਤੇ ਜੋ ਕਿ ਇਸ ਪਿੰਡ ਦੇ ਸਰਪੰਚ ਵੀ ਨੇ ਤੇ ਗਲੈਕਸੀ ਗਲੋਬਲ ਸਕੂਲ ਦੇ ਪ੍ਰਿੰਸੀਪਲ ਵੀ ਨੇ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਤੀਆਂ ਦੇ ਇਸ ਪ੍ਰੋਗਰਾਮ ਦੇ ਵਿੱਚ ਇਨਵਾਈਟਿਡ ਆਏ ਨੇ, ਚੀਫ ਗੈਸਟ ਦੇ ਤੌਰ ਤੇ ਆਏ ਹੋਏ ਨੇ। ਹਾਂਜੀ ਮੈਮ, ਕੀ ਹਾਲ ਤੁਹਾਡਾ?
ਮੇਰਾ ਹਾਲ ਬਿਲਕੁਲ ਵਧੀਆ ਜੀ।
ਹਾਂਜੀ ਮੈਮ, ਤੁਸੀਂ ਤੀਆਂ ਦੇ ਇਸ ਪ੍ਰੋਗਰਾਮ ਨੂੰ ਇੰਜੋਏ ਕਰਨ ਆਏ ਹੋ, ਤੁਹਾਨੂੰ ਇਨਵਾਈਟ ਕੀਤਾ ਇਹਨਾਂ ਨੇ, ਤੇ ਤੁਸੀਂ ਥੋੜ੍ਹਾ ਜਿਹਾ ਦੱਸੋ ਸਾਨੂੰ ਇਸ ਪ੍ਰੋਗਰਾਮ ਦੇ ਬਾਰੇ।
ਤੀਆਂ ਦਾ ਪ੍ਰੋਗਰਾਮ ਜਿਹੜਾ ਕਿ ਹਰ ਪਿੰਡ ਦੇ ਵਿੱਚ ਹੁਣ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਅੱਜ ਪਿੰਡ ਪਾਂਸ਼ਟਾ ਦੇ ਵਿੱਚ ਵੀ ਇਹ ਜਿਹੜਾ ਮੇਲਾ ਆ, ਇਹ ਧੂਮ-ਧਾਮ ਨਾਲ ਮਨਾਇਆ ਜਾਣ ਲੱਗਾ ਆ। ਇਹ ਇੱਥੇ ਦੀ ਖਾਸੀਅਤ ਇਹ ਆ ਕਿ ਜਿਹੜੀਆਂ ਫੇਵਰੇਟ ਚੀਜ਼ਾਂ ਨਾ ਕੁੜੀਆਂ ਦੀਆਂ ਤੇ ਇਸਤਰੀਆਂ ਦੀਆਂ, ਗੋਲ ਗੱਪੇ ਤੇ ਚੂੜੀਆਂ, ਉਹ ਫ੍ਰੀ ਰੱਖੀਆਂ ਗਈਆਂ ਆ ਤੇ ਬਾਕੀ ਸਾਰਾ ਪਿੰਡ ਇੰਜੋਏ ਕਰ ਰਿਹਾ ਆ। ਮੈਂ ਖੁਦ ਇਸ ਚੀਜ਼ ਨੂੰ ਬਹੁਤ ਇੰਜੋਏ ਕਰ ਰਹੀ ਹਾਂ। ਪਹਿਲੀ ਵਾਰ ਐਜ਼ ਏ ਚੀਫ ਗੈਸਟ ਆਈ ਹਾਂ। ਵੈਸੇ ਮੈਂ ਤੀਆਂ ਦਾ ਤਿਉਹਾਰ ਬਹੁਤ ਮਨਾਉਂਦੀ ਹਾਂ ਸਕੂਲ ਦੇ ਵਿੱਚ ਵੀ, ਕਿਉਂਕਿ ਮੈਂ ਸਕੂਲ ਦੀ ਪ੍ਰਿੰਸੀਪਲ ਵੀ ਹਾਂ ਔਰ ਪਿੰਡ ਦੀ ਸਰਪੰਚ ਵੀ ਹਾਂ। Thank you.
ਪਿੰਡ ਪਾਂਸ਼ਟਾ ਤੋਂ ਜੋ ਕਿ ਮੁਨੀਸ਼ ਕੁਮਾਰ ਲਵਲੀ ਜੀ ਇਸ ਪਿੰਡ ਦੇ ਪੰਚ ਨੇ, ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿੱਦਾਂ ਕਿ ਤੀਆਂ ਦਾ ਤਿਉਹਾਰ ਪਹਿਲਾਂ ਤਾਂ ਫੀਮੇਲ ਲੇਡੀਜ਼ ਦੇ ਵਿੱਚ ਹੀ ਮਨਾਇਆ ਜਾਂਦਾ ਸੀ ਤੇ ਹੁਣ ਨਵਾਂ ਟਾਈਮ ਆ ਚੁੱਕਾ ਹੈ, ਜਨਰੇਸ਼ਨ ਚੇਂਜ ਹੋ ਚੁੱਕੀ ਹੈ, ਟਾਈਮ ਦੇ ਨਾਲ ਸਭ ਕੁਝ ਚੇਂਜ ਹੋ ਰਿਹਾ ਹੈ ਤੇ ਹੁਣ ਜੈਂਟਸ ਵੀ ਇਨਵਾਈਟ ਹੁੰਦੇ ਨੇ ਇਦਾਂ ਦੇ ਮੇਲਿਆਂ ਦੇ ਵਿੱਚ। ਤੇ ਆਓ ਸਰ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਸਰ, ਤੁਹਾਨੂੰ ਇੱਥੇ ਮੇਲੇ ਤੇ ਆ ਕੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਜੀ। ਇਹ ਪਿੰਡ ਦੇ ਵਿੱਚ ਜਿਹੜਾ ਨਾ ਕੁੜੀਆਂ ਜਿਹੜੀਆਂ ਐਕਚੁਅਲੀ ਸਾਵਣ ਦੇ ਮਹੀਨੇ ਦੇ ਵਿੱਚ ਆਪਣੇ ਘਰਾਂ ਨੂੰ ਵਾਪਸ ਆਉਂਦੀਆਂ ਸੀਗੀਆਂ ਐਕਚੁਅਲੀ ਪਹਿਲਾਂ, ਉਹਨਾਂ ਦੀ ਵਜ੍ਹਾ ਨਾਲ ਇਹ ਤਿਉਹਾਰ ਮਨਾਇਆ ਜਾਂਦਾ, ਤਾਂ ਲੇਡੀਜ਼ ਆਪਣੇ ਮਨ ਦੀਆਂ ਇੱਕ ਦੂਜੇ ਨੂੰ ਕਹਿੰਦੀਆਂ ਸੀਗੀਆਂ। ਹੁਣ ਜ਼ਮਾਨਾ ਚੇਂਜ ਹੋ ਗਿਆ ਆ, ਬੰਦੇ ਇਨਵੋਲਵ ਹੋਣ ਲੱਗ ਗਏ ਆ। ਤਾਂ ਪਹਿਲਾਂ ਤਾਂ ਬੰਦੇ ਇਹਨਾਂ ਦੇ ਵਿੱਚ ਆਉਂਦੇ ਹੀ ਨਹੀਂ ਸੀਗੇ, ਇਕੱਲੀ ਲੇਡੀਜ਼ ਦਾ ਇਹ ਤਿਉਹਾਰ ਆ। ਫਿਰ ਵੀ ਬਹੁਤ ਅੱਛਾ ਲੱਗਾ, ਸਾਡੇ ਪਿੰਡ ਦੇ ਬੱਚੇ ਔਰ ਲੇਡੀਜ਼ ਇਹ ਉਪਰਾਲਾ ਕੀਤਾ ਆ। ਆਉਣ ਵਾਲੇ ਟਾਈਮ 'ਚ ਪੰਚਾਇਤ ਇਹਨਾਂ ਨੂੰ ਹੋਰ ਉੱਪਰ ਲਿਜਾਣ ਦੀ ਕੋਸ਼ਿਸ਼ ਕਰੂਗੀ। ਚਲੋ, ਬਹੁਤ ਸੋਹਣਾ ਲੱਗਾ ਤੁਸੀਂ ਵੀ ਆਏ ਆ, ਬਹੁਤ ਬਹੁਤ ਧੰਨਵਾਦ ਜੀ।
ਤਾਂ ਅੱਜ ਜਿਹੜਾ ਤੀਆਂ ਦਾ ਤੁਸੀਂ ਇਹ ਬਹੁਤ ਵਧੀਆ ਇਹ ਉਪਰਾਲਾ ਕੀਤਾ ਵਾ, ਤਿਉਹਾਰ ਮਨਾ ਰਹੇ ਆ ਲੇਡੀਜ਼ ਦਾ ਮਨਪਸੰਦ ਤਿਉਹਾਰ ਜੋ ਕਿ ਮੇਲਾ ਕਰ ਰਹੇ ਹੋ ਇੱਥੇ, ਬਹੁਤ ਵਧੀਆ। ਤੇ ਜਿਹੜੇ ਮੈਂ ਚੀਜ਼ਾਂ ਦੇਖੀਆਂ ਇੱਥੇ, ਬਹੁਤ ਡਿਫਰੈਂਟ ਡਿਫਰੈਂਟ ਚੀਜ਼ਾਂ ਵੀ ਮੈਨੂੰ ਦੇਖਣ ਨੂੰ ਮਿਲੀਆਂ, ਜਿੱਦਾਂ ਚੂੜੀਆਂ ਚੜਾ ਰਹੇ ਆ, ਗੋਲ ਗੱਪੇ ਖਵਾ ਰਹੇ ਹੋ ਫ੍ਰੀ ਦੇ ਵਿੱਚ ਲੇਡੀਜ਼ ਨੂੰ, ਤੇ ਬਹੁਤ ਵਧੀਆ ਲੱਗਾ। ਮੈਂ ਖੁਦ ਵੀ ਇੰਜੋਏ ਕੀਤੀਆਂ ਇਹ ਚੀਜ਼ਾਂ। ਸਾਨੂੰ ਵੀ ਦੱਸੋ ਥੋੜ੍ਹਾ ਜਿਹਾ ਇਸ ਮੇਲੇ ਦੇ ਬਾਰੇ ਤੁਸੀਂ।
ਬੋਲ ਸਤ ਬਾਬਾ ਕਾਲੂ ਜੀ ਮਹਾਰਾਜ ਕੀ ਜੈ।
ਜੈ।
ਸਤ ਬਾਬਾ ਕਾਲੂ ਜੀ ਪਿੰਡ ਪਾਂਸ਼ਟਾ ਵੱਲੋਂ ਹਰ ਸਾਲ ਦੋ ਮੇਲੇ ਕਰਵਾਏ ਜਾਂਦੇ ਨੇ। ਮੇਨ ਮੇਲੇ ਵਿਸਾਖੀ ਦਾ ਮੇਲਾ ਤੇ ਜਗਰਾਤਾ ਇਸ ਦਰਬਾਰ ਦੇ ਵਿੱਚ ਹੋਇਆ ਕਰਦਾ। ਸੋ ਇਸ ਵਾਰ ਵੀ ਸਾਰੀ ਕਮੇਟੀ ਨੇ ਤੇ ਪਿੰਡ ਦੀਆਂ ਬੀਬੀਆਂ ਨੇ ਰਲ ਕੇ ਇਸ ਸਥਾਨ ਤੇ ਤੀਆਂ ਦਾ ਤਿਉਹਾਰ ਮਨਾਉਣ ਦਾ ਫੈਸਲਾ ਕੀਤਾ, ਜੋ ਕਿ ਅੱਜ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਆਪ ਸਭ ਜਾਣੂ ਹੋ ਕਿ ਤੀਆਂ ਦਾ ਤਿਉਹਾਰ ਜਿਹੜਾ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਕੀ ਵਰਲਡ ਦੇ ਵਿੱਚ ਪਪੂਲਰ ਹੈ। ਸੋ ਅੱਜ ਦਾ ਇਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਇਸ ਦੇ ਵਿੱਚ ਬੀਬੀਆਂ ਨੇ ਉਪਰਾਲਾ ਕਰਕੇ ਹੁਣ ਲਗਾਤਾਰ ਉਹ ਚੱਲ ਰਿਹਾ ਪ੍ਰੋਗਰਾਮ। ਬੱਚੇ, ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਪਰਿਵਾਰਾਂ ਦੀਆਂ ਵੱਡੀਆਂ ਲੜਕੀਆਂ ਉਹ ਆਪਣਾ ਰੰਗਮੰਚ ਦੇ ਉੱਤੇ ਆਪਣਾ ਪ੍ਰੋਗਰਾਮ ਪੇਸ਼ ਕਰ ਰਹੀਆਂ। ਸੋ ਇਸੇ ਤਰ੍ਹਾਂ ਇਹ ਜੋ ਸਾਰਾ ਪ੍ਰੋਗਰਾਮ ਹੈ, ਇਹ ਸਤ ਬਾਬਾ ਕਾਲੂ ਪ੍ਰਬੰਧਕ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ। ਸੋ ਸਤ ਬਾਬਾ ਕਾਲੂ ਕਮੇਟੀ ਨੇ ਅੱਜ ਦੇ ਦਿਨ ਇਹ ਚੂੜੀਆਂ ਦਾ ਖਾਸ ਤੌਰ ਤੇ, ਕਿਉਂਕਿ ਸਾਵਣ ਦਾ ਮਹੀਨਾ ਔਰਤਾਂ ਦੇ ਲਈ ਬਹੁਤ ਮਹਾਨ ਹੁੰਦਾ ਹੈ, ਬਹੁਤ ਵਧੀਆ ਹੁੰਦਾ। ਇਸ ਦੇ ਵਿੱਚ ਖੁਸ਼ੀ ਦੇ ਵਿੱਚ ਚੂੜੀਆਂ ਚੜ੍ਹਾਈਆਂ ਜਾਂਦੀਆਂ ਤੇ ਪੇਕਿਆਂ ਤੋਂ ਭਰਾ ਸੰਧਾਰੇ ਲੈ ਕੇ ਆਉਂਦੇ ਆ। ਉਹ ਜਿਸ ਤਰ੍ਹਾਂ ਬਹੁਤ ਸਾਰੇ ਜਿਹੜੇ ਫੰਕਸ਼ਨ ਜਿਹੜੇ ਇੱਥੇ ਕਰਵਾਏ ਜਾਂਦੇ ਆ। ਸੋ ਮੈਂ ਕਮੇਟੀ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਜਿੱਥੇ ਚੂੜੀਆਂ ਦਾ ਮੁਫਤ ਵਿੱਚ ਚੂੜੀਆਂ ਜਿਹੜੀਆਂ ਉਹ ਔਰਤਾਂ ਨੂੰ, ਬੱਚਿਆਂ ਨੂੰ ਚੜ੍ਹਾਉਣ ਦਾ ਉਪਰਾਲਾ ਕੀਤਾ ਆ, ਇਸ ਦੇ ਨਾਲ ਨਾਲ ਉਹਨਾਂ ਨੇ ਆਏ ਹੋਏ ਸਾਰੇ ਸੰਗਤਾਂ ਦੇ ਵਿੱਚ ਜਿਹੜੇ ਸਾਡੇ ਪਾਣੀ ਪੂਰੀ ਆ ਤੇ ਉਹ ਗੋਲ ਗੱਪਿਆਂ ਨੂੰ ਵੀ ਲਗਾਤਾਰ ਫ੍ਰੀ ਦੇ ਵਿੱਚ ਲੰਗਰ ਲਾਇਆ। ਇਸ ਦੇ ਨਾਲ ਨਾਲ ਜਦੋਂ ਇਹ ਪ੍ਰੋਗਰਾਮ ਖਤਮ ਹੋਏਗਾ ਤਾਂ ਉਸ ਤੋਂ ਬਾਅਦ ਚਾਹ ਪਕੌੜਿਆਂ ਦਾ ਲੰਗਰ ਵੀ ਚੱਲੇਗਾ, ਉਸ ਦੇ ਨਾਲ ਬੇਸਣ ਬਰਫੀ ਇਹ ਵੀ ਪ੍ਰੋਗਰਾਮ ਸਾਰੀ ਸੰਗਤ ਨੂੰ ਛਕਾਇਆ ਜਾਵੇਗਾ। ਸੋ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ, ਤੀਆਂ ਦੇ ਵਿੱਚ ਸੰਗਤ ਜਿਹੜੀ ਪਹੁੰਚੀ ਆ, ਲੜਕੀਆਂ ਫਨ ਕਰ ਰਹੀਆਂ, ਸਾਰੇ ਦਰਸ਼ਕ ਜਿਹੜੇ ਆ ਬਹੁਤ ਆਸ਼ਾਸ਼ ਕਰ ਉੱਠੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ। ਸੋ ਮੈਂ ਦੁਬਾਰਾ ਫਿਰ ਕਮੇਟੀ ਦਾ, ਸਮੂਹ ਨਗਰ ਦਾ ਧੰਨਵਾਦ ਕਰਦਾ, ਸਮੂਹ ਪੰਚਾਇਤ ਦਾ ਧੰਨਵਾਦ ਕਰਦਾ, ਜੋ ਕਿ ਸਾਰੀ ਪੰਚਾਇਤ, ਸਰਪੰਚ ਕੁਲਵੰਤ ਕੌਰ ਜੀ ਤੇ ਉਹਨਾਂ ਦੇ ਨਾਲ ਸਾਰੇ ਪੰਚਾਇਤ ਮੈਂਬਰ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਸਾਰੀ ਸੰਗਤ ਦਾ ਜੋ ਇਸ ਇਲਾਕੇ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਪ੍ਰੋਗਰਾਮ ਸੁਣ ਰਹੇ ਆ, ਉਹ ਵੀ ਮਤਲਬ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸੋ ਮੇਰੇ ਨਾਲ ਜਿਹੜੇ ਇਸ ਵੇਲੇ ਸਾਡੇ ਸਤ ਬਾਬਾ ਕਾਲੂ ਜੀ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ, ਹਰਦੀਪ ਸਿੰਘ ਜੀ, ਕੈਪਟਨ ਹਰਦੀਪ ਸਿੰਘ ਜੀ ਤੇ ਨਾਲ ਸਤਬੀਰ ਸਿੰਘ ਜੀ ਤੇ ਮੇਰਾ ਖੁਦ ਅਸ਼ੋਕ ਪਰਮਾਰ ਤੇ ਮੇਰੇ ਨਾਲ ਨੇ ਨਰਿੰਦਰ ਜੀ, ਨਿੰਦਰ ਸਿੰਘ ਜੀ, ਅਜੇ ਕੁਮਾਰ ਜੀ ਤੇ ਸਾਡੇ ਬਜ਼ੁਰਗ ਕਪਲਦੀਪ ਜੀ। ਸੋ ਇਸ ਵੇਲੇ ਅਸੀਂ ਸਾਰੇ ਦੁਆ ਕਰਦੇ ਹਾਂ ਇਹ ਜਿਹੜਾ ਫੰਕਸ਼ਨ ਆ ਇਸੇ ਤਰ੍ਹਾਂ ਹਰ ਸਾਲ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ।
ਜੇ ਕੰਮ ਦਾ ਕੋਈ ਕਹਦੇ ਜਦੇ ਲੱਗ ਜੇ ਆਪਣੀ ਚ ਪਾਣੀ ਲੈ ਕੇ ਡੁੱਬ ਮਾਰ ਤੂੰ ਮਾਰ ਤੂੰ ਮਾਰ ਤੂੰ ਮਾਰ ਤੂੰ ਮਾਰ। ਲਾਈਆਂ ਮੈਂ ਲੌਂਗ ਗਵਾਈਆਂ, ਲਾਈਆਂ ਮੈਂ ਲੌਂਗ ਗਵਾਈਆਂ, ਲਾਈਆਂ ਮੈਂ ਲੌਂਗ ਗਵਾਈਆਂ, ਲਾਈਆਂ ਮੈਂ ਲੌਂਗ ਗਵਾਈਆਂ। ਗੁੜ ਵਾਲੀ ਝੁੱਪੜੀ ਬਣਾ ਦੇ ਓਲੇ, ਤੁਰਦੀ ਸਾਂ ਮੈਂ ਹੌਲੇ ਹੌਲੇ। ਲੌਂਗ ਗਵਾਇਆ ਤੇਰੀ ਮਾਂ ਨੂੰ ਤੇ ਆਇਆ, ਉਹਨੇ ਡੰਡਿਆਂ ਘੜੀਆਂ ਮੇਰੇ ਸਾਹਮਣੇ ਸੀ ਪਈਆਂ, ਮੇਰੇ ਵੱਜਣ ਕਾਲਜੇ ਛੁਰੀਆਂ ਮੈਂ ਲੌਂਗ ਗਵਾਈਆਂ।
ਸੋਹਣੀਏ ਨੀ ਕਿੱਥੇ ਗਵਾਈਏ, ਹਾਏ ਸੋਹਣੀਏ ਨੀ ਕਿੱਥੇ ਗਵਾਈਏ, ਨੱਕ ਵਾਲਾ ਲੌਂਗ ਗਵਾ ਕੇ ਆ ਗਈ, ਜੋਰਾ ਦਿਲ ਨੂੰ ਲਾ ਕੇ ਆ ਗਈ। ਮਸਾਂ ਕਢਵਾਇਆ ਨੀ ਤੂੰ ਆਪ ਗਵਾਇਆ, ਹੁਣ ਮਾਰਦੀਆਂ ਤਾਨੇ ਕਿਹੜੀ ਗੱਲੋਂ ਤੂੰ ਰਕਾਨੇ, ਹੁਣ ਵੱਜਣ ਕਾਲਜੇ ਛੁਰੀਆਂ ਤੂੰ ਕਿੱਥੇ, ਤੂੰ ਆਪ ਗਵਾਇਆ, ਹੁਣ ਮਾਰਦੀਆਂ ਤਾਨੇ ਕਿਹੜੀ ਗੱਲੋਂ ਤੂੰ ਰਕਾਨੇ, ਹੁਣ ਵੱਜਣ ਕਾਲਜੇ ਛੁਰੀਆਂ ਤੂੰ ਕਿੱਥੇ ਗਵਾਈਏ, ਹਾਏ ਸੋਹਣੀਏ ਨੀ ਕਿੱਥੇ ਗਵਾਈਏ।
ਹਾਂ ਹਾਂ, ਆ ਮੇਰੇ ਲਈ ਲਿਆਂਦਾ?
ਹਾਂ।
ਲਿਆ ਨਹੀਂ, ਇਹ ਤਾਂ ਤੂੰ ਕੀ ਲਿਆਂਦਾ ਮੇਰੇ ਲਈ?
ਆ ਪੂਨਮ ਤੇਲੇ ਲਿਆਂਦਾ ਪੁੱਤ, ਜੋ ਹੈਗਾ ਮਾੜਾ ਮੋਟਾ ਲੈ ਕੇ ਆਂਦਾ।
ਬਹੁਤ ਸੋਹਣਾ ਵੀਰਿਆ, ਜੋ ਤੁਸੀਂ ਲਿਆਂਦਾ ਬਹੁਤ ਸੋਹਣਾ ਆ ਮੇਰੇ ਲਈ ਤਾਂ।
ਹੈਂ? ਕੁਛ ਨਹੀਂ ਲਿਆਂਦਾ ਤੇਰੇ ਭਰਾ ਨੇ।
ਚੱਲ ਬੇਬੇ, ਮਾੜਾ ਮੋਟਾ ਤੇਲ ਫੁੱਲ ਆ ਕਬੂਲ ਕਰ, ਧੀਆਂ ਨੂੰ ਦਿੰਦੇ ਸਾਂ, ਮੇਰਾ ਦੇਣਾ ਆਣਾ ਬਣਦਾ ਸੀਗਾ।
ਨਾ ਕੁਛ ਵੀ ਨਾ। ਗੱਲ ਸੁਣ ਨੀ, ਜ਼ਮੀਨਾਂ ਵਾਲੇ, ਜਾਇਦਾਦਾਂ ਵਾਲੇ, ਤੂੰ ਕੀ ਲੈ ਕੇ ਆ ਗਿਆ?
ਲੈ ਬੇਬੇ, ਇੱਕ ਹੋਰ ਲੈ ਲੈ ਸੂਟ।
ਹਾਂ, ਅੱਛਾ।
ਮੈਂ ਤੇਰੇ ਤਾਂ ਦੋ ਲੈ ਆਂਦੇ। ਮੈਂ ਕਿਹਾ ਬੇਬੇ ਕਿਤੇ ਗੁੱਸੇ ਨਾ ਹੋ ਜਵੇ ਮੇਰੀ ਭੈਣ ਦੇ ਨਾਲ, ਰਲ ਮਿਲ ਕੇ ਰਿਹਾ ਕਰੋ।
ਹੋ ਜਵੇ, ਨਾ ਨਾ, ਬੇਬੇ ਬੇਬੇ ਨੀ ਗੁੱਸੇ ਹੁੰਦੀ।
ਮੇਰੀਆਂ ਕਿਹੜੀਆਂ ਪੰਜ ਸੱਤ ਭੈਣਾਂ, ਇੱਕੋ ਤਾਂ ਹੈਗੀ ਆ।
ਫਿਰ ਚੱਜ ਨਾਲ ਲੈ ਕੇ ਆਉਂਦਾ ਜੇ ਇੱਕ ਭੈਣ ਸੀ ਤਾਂ।
ਆਪਣੇ ਵੱਲੋਂ ਮੈਂ ਵਧੀਆ ਹੀ ਲਿਆਂਦਾ ਤੇਰੇ ਫੁੱਲ ਗਰੀਬੀ ਦਾਵੇ ਦਾ।
ਅੱਛਾ। ਅੱਛਾ,
ਮੰਮੀ, ਤੁਸੀਂ ਏਦਾਂ ਕਾਹਤੋਂ ਕਰਦੇ ਆ? ਜੋ ਮੇਰਾ ਵੀਰਾ ਲੈ ਕੇ ਆਇਆ ਬਹੁਤ ਵਧੀਆ ਸਾਡੇ ਲਈ ਤਾਂ।
ਵਧੀਆ, ਅੱਛਾ, ਬਹੁਤ ਵਧੀਆ ਆ।
ਹਾਂਜੀ।
ਮੈਂ ਤਾਂ ਅੱਗੇ ਬੇਬੇ ਝੋਨੇ 'ਚ ਫਸਿਆ ਸੀਗਾ, ਮਸੀਂ ਤਾਂ ਟਾਈਮ ਕੱਢ ਕੇ ਆਇਆ।
ਅੱਛਾ, ਨਾ ਤੂੰ ਹੁਣ ਖਾਣ ਲਈ ਬਿਸਕੁਟ ਨਹੀਂ ਲਿਆਇਆ ਕੁਛ ਵੀ?
ਹੈਂ, ਮੈਂ ਬਹੁਤ ਕੁਛ ਲਿਆਂਦਾ।
ਅੱਛਾ।
ਕੇਲੇ ਲਿਆਂਦੇ ਤੇ ਅੰਬ ਲਿਆਂਦੇ, ਅਖਰੋਟ ਲਿਆਂਦੇ।
ਅੱਛਾ।
ਦਾਣਾ ਠੀਕ ਆ?
ਹਾਂ, ਮੈਂ ਗੋਡੇ ਦੁਖਦੇ ਨਾ, ਅਖਰੋਟ ਖਾਊਂਗੀ ਤਾਂ ਠੀਕ ਹੋ ਜਾਊਗੇ।
ਚੱਬ ਲਈ ਫਟਾਫਟ। ਆਹ ਤੇ ਬੇਬੇ ਬਿਸਕੁਟ ਆ, ਵਿੱਚੇ ਪਿੰਨੀਆਂ ਆ।
ਅੱਛਾ।
ਹਾਂਜੀ, ਸਾਰਾ ਕਿੱਦਾਂ
ਅੱਛਾ, ਨਹੀਂ ਮੈਨੂੰ ਤਾਂ ਲੱਗਦੀਆਂ ਨਹੀਂ ਪਿੰਨੀਆਂ ਹੈਗੀਆਂ, ਕੱਲੇ ਅਖਰੋਟ ਲੱਗਦੇ ਆ।
ਸਾਰੇ ਕੁਛ ਆ ਬੇਬੇ, ਐਵੇਂ ਨਾ ਕਰਿਆ ਕਰ, ਨੋਹਾਂ ਨਾ ਬਣ ਕੇ ਰਹੀਦਾ ਆ।
ਹੈਂ? ਅੱਛਾ।
ਇਹੀ ਕਮਲੀਏ ਕੰਮ ਆਣੀਆਂ ਬੇਬੇ ਤੇਰੇ।
ਅੱਛਾ, ਨੋਹਾਂ।
ਆਹੋ।
ਇਹ ਤਾਂ ਮੇਰੇ ਨਾਲ ਲੜਦੀ ਬੜਾ ਆ।
ਉਹ ਨਹੀਂ ਬੇਬੇ, ਮੈਂ ਲਾਡ ਨਾ ਰੱਖੀ ਸੀ, ਮੇਰੀ ਇੱਕੋ ਇੱਕ ਭੈਣ ਸੀਗੀ।
ਨਾ ਨਾ, ਇਹ ਲੈ, ਇਹ
ਨਹੀਂ ਲੜਦੀ ਤੇਰੇ ਨਾਲ ਪੂਨਮ, ਲੜਿਆ ਨਾ ਕਰ ਪੁੱਤ, ਰਲ ਮਿਲ ਕੇ ਰਿਹਾ ਕਰ।
ਅੱਛਾ ਜੀ। ਆ ਬੀਬੀ ਮੇਰੀ ਪੇਕਿਆਂ ਦੇ ਮਿਹਣੇ ਮਾਰਦੀ ਰਹਿੰਦੀ, ਫੇਰ ਮੈਂ ਲੜਾਂ ਨਾ ਤਾਂ ਹੋਰ ਕੀ ਕਰਾਂ?
ਇਹਨੂੰ ਚੰਗੀ ਕਰਾਂ।
ਉਹ ਚੱਲ ਕੋਈ ਨੀ, ਤੂੰ ਕਿਹਾ ਕਰ ਮੇਰਾ ਵੀਰਾ ਤਾਂ ਖੇਤੀ 'ਚ ਫਸਿਆ ਆ, ਕੀ ਕਰੀਏ, ਗਰੀਬੀ ਦਾ ਦੇ ਵਿੱਚ ਹੈਗੇ ਆ।
ਨੀ ਗੱਲ ਸੁਣ ਭੈਣੇ, ਵੀ ਖੇਤੀ 'ਚ ਕਿਸੇ ਕੁਛ ਨਿਕਲਦਾ ਨਹੀਂ, ਬਥੇਰਾ ਕੁਛ ਨਿਕਲਦਾ ਆ। ਹੈਂ, ਤੂੰ ਖੇਤੀ 'ਚੋਂ ਕੱਢ ਕੇ ਵੀ ਆਪਣੀ ਭੈਣ ਲਈ ਕੁਛ ਤਾਂ ਲੈ ਕੇ ਆਇਆ ਕਰ।
ਉਹ ਬੇਬੇ, ਤੂੰ ਦੇ ਆਈ ਆਪਣੀ ਕੁੜੀ ਨੂੰ ਸੰਧਾਰਾ?
ਮੈਂ ਦੇ ਆਈ ਆ, ਬਹੁਤ ਕੁਛ ਦੇ ਕੇ ਆਈ ਆ।
ਅੱਛਾ,
ਬੀਬੀ ਕਿਹੜਾ ਮੈਨੂੰ ਦੱਸਦੀ ਜਦੋਂ ਜਾਣ ਲੱਗਦੀ ਵੀ ਧੀ ਨੂੰ ਕੀ ਕੁਛ ਦਿੱਤਾ।
ਚੱਲ ਕੋਈ ਨੀ, ਨਹੀਂ ਦੱਸਦੀ ਨਾ ਦੱਸੇ, ਤੂੰ ਬੋਲਣਾ ਨਹੀਂ ਮੋਹਰੇ ਮੇਰਾ ਪੁੱਤ।
ਨਾ ਮੈਂ, ਹਾਂ,
ਠੀਕ ਆ ਵੀਰਿਆ, ਮੈਂ ਨਹੀਂ ਬੋਲਦੀ।
ਹਾਂ, ਅਕਲ ਨਾਲ ਦਿਨ ਕੱਟਣੇ ਆ।
ਇਹਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਈ ਹੁਣ ਬੋਲੇ।
ਠੀਕ ਆ ਜੀ।